ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਪ੍ਰਧਾਨ ਮੰਤਰੀ ਮੋਦੀ ਦੀ, ਜਿਨ੍ਹਾਂ ਦੇ ਜਹਾਜ਼ ਦੇ ਉੱਪਰ ਅੱਤਵਾਦੀ ਹਮਲਾ ਹੋਣ ਦੀ ਗੱਲ ਸਾਹਮਣੇ ਆਈ ਹੈ। ਨਾਲ ਹੀ ਗੱਲ ਕਰਨੀ ਹੈ, ਅੱਜ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਬੈਠਕ ਕੀਤੀ ਗਈ ਹੈ। ਹਾਲਾਂਕਿ ਉਸ ਬੈਠਕ ਦੇ ਵਿੱਚ ਏਕਤਾ ਹੁੰਦੀ ਹੈ ਜਾਂ ਨਹੀਂ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਚਰਚਾ ਕਰਾਂਗੇ ਕਿ ਅੱਜ ਖਨੌਰੀ ਬਾਰਡਰ ਦੇ ਉੱਪਰ JagjitSinghDallewal ਹੋਣਾ ਦੇ ਵੱਲੋਂ ਜਿਹੜੀ ਮਹਾਪੰਚਾਇਤ ਸੱਦੀ ਗਈ ਸੀ, ਉਸ ਦੇ ਵਿੱਚ ਕੀ ਕੁਝ ਸਾਹਮਣੇ ਰਿਹਾ ਔਰ ਜਗਜੀਤ ਸਿੰਘ ਡੱਲੇਵਾਲ ਹੋਣਾ ਨੇ ਕੀ ਸੁਨੇਹਾ ਦਿੱਤਾ ਲੋਕਾਂ ਨੂੰ। ਸੋ ਸਾਰੀਆਂ ਗੱਲਾਂ ਦੇ ਉੱਪਰ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਪ੍ਰਧਾਨ ਮੰਤਰੀ ਮੋਦੀ ਆਪਣੇ ਵਿਦੇਸ਼ ਦੌਰੇ ਤੇ ਨੇ ਔਰ ਇਸ ਮੌਕੇ ਦੇ ਉੱਤੇ ਅੱਜ ਉਹ ਫਰਾਂਸ ਤੋਂ ਅਮਰੀਕਾ ਦੇ ਲਈ ਰਵਾਨਾ ਹੋਏ ਨੇ ਔਰ ਅਮਰੀਕਾ ਦੇ ਵਿੱਚ ਦੋ ਦਿਨ ਦਾ ਉਹਨਾਂ ਦਾ ਦੌਰਾ ਜਿਹੜਾ ਬਾਰਾਂ ਔਰ ਤੇਰਾਂ ਫਰਵਰੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਉਹਨਾਂ ਦੀ ਗੱਲਬਾਤ ਹੋਏਗੀ ਔਰ ਕਈ ਦੌਰ ਦੀ ਬੈਠਕ ਜਿਹੜੀ ਆ ਹੋਣ ਦੀ ਸੰਭਾਵਨਾ ਔਰ ਉਸ ਦੇ ਵਿੱਚ ਕਈ ਤਰੀਕੇ ਦੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਸਕਦੀਆਂ ਨੇ ਔਰ ਜੋ ਭਾਰਤੀਆਂ ਨੂੰ ਪਿਛਲੇ ਸਮੇਂ ਦੇ ਵਿੱਚ ਡਿਪੋਰਟ ਕੀਤਾ ਗਿਆ, ਡਿਪੋਰਟ ਕਰਨ ਦੇ ਤਰੀਕੇ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਟਰੰਪ ਦੇ ਨਾਲ ਚਰਚਾ ਕਰ ਸਕਦੇ ਨੇ। ਔਰ ਫਰਾਂਸ ਦੇ ਵਿੱਚ ਵੀ ਪ੍ਰਧਾਨ ਮੰਤਰੀ ਦੇ ਵੱਲੋਂ ਕਈ ਬੈਠਕਾਂ ਕੀਤੀਆਂ ਗਈਆਂ, ਏ ਆਈ ਸਮਿਟ ਹੋਈ ਸੀ, ਉਸ ਸਮਿਟ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਔਰ ਉਸ ਸਮਿਟ ਦੇ ਵਿੱਚ ਵੀ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਬੀਤੇ ਕੱਲ੍ਹ ਕਿਹਾ ਗਿਆ ਸੀ ਕਿ ਅਸੀਂ ਭਾਰਤ ਨੂੰ ਏ ਆਈ ਦੇ ਰੂਪ ਦੇ ਵਿੱਚ ਕਾਫੀ ਵੱਡੇ ਪੱਧਰ ਦੇ ਉੱਤੇ ਦੇਸ਼ ਦੇ ਵਿੱਚ ਇਹਦੇ ਉੱਤੇ ਕੰਮ ਕਰਾਂਗੇ। ਪਰ ਇਸ ਦਰਮਿਆਨ ਹੁਣ ਜਦੋਂ ਪ੍ਰਧਾਨ ਮੰਤਰੀ ਵਿਦੇਸ਼ ਦੌਰੇ ਤੇ ਨੇ, ਉਹ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾ ਰਹੇ ਨੇ, ਇਸ ਮੌਕੇ ਦੇ ਉੱਤੇ ਇੱਕ ਮੁੰਬਈ ਬ੍ਰਾਂਚ ਕੰਟਰੋਲ ਬ੍ਰਾਂਚ ਨੂੰ ਇੱਕ ਕਾਲ ਆਉਂਦੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੇ ਜਹਾਜ਼ ਦੇ ਉੱਤੇ ਅੱਤਵਾਦੀ ਹਮਲਾ ਹੋ ਸਕਦਾ ਹੈ। ਸੋ ਇਸ ਹਮਲੇ ਨੂੰ ਲੈ ਕੇ ਹੁਣ ਚਿੰਤਾਵਾਂ ਜਿਹੜੀਆਂ ਵੱਧ ਗਈਆਂ ਨੇ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਆਪਣੇ ਦੌਰੇ ਤੇ ਨੇ। ਦਰਅਸਲ ਇਹ ਜਿਹੜੀ ਸੂਚਨਾ ਮਿਲਦੀ ਹੈ, ਮੁੰਬਈ ਪੁਲਿਸ ਕੰਟਰੋਲ ਰੂਮ ਨੂੰ ਫੋਨ ਆਇਆ ਕਿ ਪ੍ਰਧਾਨ ਮੰਤਰੀ ਮੋਦੀ ਦੇ ਵਿਦੇਸ਼ ਦੌਰੇ ਦੇ ਦੌਰਾਨ, ਇਹ ਇਹ ਗੱਲ ਤੇ ਗੌਰ ਦੇਣ ਦੀ ਲੋੜ ਹੈ ਕਿ ਵਿਦੇਸ਼ ਦੌਰੇ ਦੇ ਦੌਰਾਨ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਅੱਤਵਾਦੀ ਹਮਲਾ ਜਿਹੜਾ ਹੈ ਉਹਨਾਂ ਦੇ ਜਹਾਜ਼ ਦੇ ਉੱਪਰ ਹੋ ਸਕਦਾ ਹੈ। ਔਰ ਅਧਿਕਾਰੀਆਂ ਨੇ ਕਿਹਾ ਹੈ ਕਿ ਮੰਗਲਵਾਰ ਨੂੰ ਪਹਿਲਾਂ ਫੋਨ ਆਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਹੋਰ ਵੀ ਏਜੰਸੀਆਂ ਨੂੰ ਇਹਦੇ ਬਾਰੇ ਇਤਲਾਹ ਕੀਤੀ ਕਿ ਇਸ ਤਰੀਕੇ ਦੀ ਕਾਲਸ ਆ ਰਹੀਆਂ ਨੇ ਔਰ ਉਸ ਨੰਬਰ ਤੋਂ ਕਈ ਧਮਕੀਆਂ ਆ ਚੁੱਕੀਆਂ ਨੇ। ਸੋ ਇਸ ਕਰਕੇ ਹੁਣ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਦੌਰਾ ਹੈ, ਪਹਿਲਾਂ ਜਿੱਥੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਕਿ ਡੋਨਲਡ ਟਰੰਪ ਦੇ ਨਾਲ ਕਿਸ ਤਰੀਕੇ ਦੀ ਵਾਰਤਾਲਾਪ ਹੋਏਗੀ, ਪਰ ਉਸ ਦੇ ਵਿਚਕਾਰ ਹੀ ਹੁਣ ਇੱਕ ਇਹ ਖਬਰ ਸਾਹਮਣੇ ਆ ਜਾਣੀ ਕਿ ਪ੍ਰਧਾਨ ਮੰਤਰੀ ਮੋਦੀ ਦੇ ਜਹਾਜ਼ ਦੇ ਉੱਪਰ ਅੱਤਵਾਦੀ ਹਮਲਾ ਹੋ ਸਕਦਾ ਹੈ, ਉਸ ਦੇ ਨਾਲ ਹੁਣ ਚਿੰਤਾਵਾਂ ਵੱਧ ਗਈਆਂ ਨੇ। ਹਾਲਾਂਕਿ ਏਜੰਸੀਆਂ ਹਾਈ ਅਲਰਟ ਤੇ ਨੇ, ਪਰ ਉਸ ਦੇ ਬਾਵਜੂਦ ਵੀ ਹੁਣ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਦੋ ਦਿਨ ਜਿਹੜੀ ਟਰੰਪ ਦੇ ਨਾਲ ਗੱਲਬਾਤ ਕੀਤੀ ਜਾਏਗੀ, ਉਸ ਦੇ ਵਿੱਚ ਕੀ ਕੁਝ ਸਾਹਮਣੇ ਰਹਿੰਦਾ ਔਰ ਨਵੀਂ ਚਰਚਾ ਜਿਹੜੀ ਹੈ ਅੱਤਵਾਦੀ ਹਮਲੇ ਦੀ, ਉਹ ਵੀ ਹੁਣ ਸਾਹਮਣੇ ਆਈ ਹੈ। ਪਰ ਦੇਖਣਾ ਹੋਏਗਾ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਜੋ ਇੱਕ ਪ੍ਰੈਸ਼ਰ, ਪ੍ਰਧਾਨ ਮੰਤਰੀ ਮੋਦੀ ਇੱਥੇ ਇੱਥੋਂ ਜਦੋਂ ਭਾਰਤ ਤੋਂ ਗਏ, ਉਹਨਾਂ ਦੇ ਉੱਪਰ ਇੱਕ ਪ੍ਰੈਸ਼ਰ ਇਸ ਗੱਲ ਦਾ ਸੀ ਕਿ ਉੱਥੇ ਜਦੋਂ ਟਰੰਪ ਦੇ ਕੋਲ ਜਾਣਗੇ ਤੇ ਟਰੰਪ ਦੇ ਨਾਲ ਜਾ ਕੇ ਜੋ ਭਾਰਤੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਦੇ ਪੈਰਾਂ 'ਚ ਹੱਥਾਂ 'ਚ ਬੇੜੀਆਂ ਪਾ ਕੇ, ਜਿਸ ਨੂੰ ਲੈ ਕੇ ਦੇਸ਼ ਦੀ ਸਿਆਸਤ ਵੀ ਭਖੀ। ਬਜਟ ਸੈਸ਼ਨ ਦੇ ਦੌਰਾਨ ਵਿਰੋਧੀ ਧਿਰਾਂ ਦੇ ਵੱਲੋਂ ਸਖਤ ਉਹਦਾ ਵਿਰੋਧ ਜ਼ਾਹਰ ਕੀਤਾ ਗਿਆ, ਕਈ ਵਾਰ ਸੈਸ਼ਨ ਜਿਹੜਾ ਰੱਦ ਕਰਨਾ ਪਿਆ, ਹੰਗਾਮਾ ਹੁੰਦਾ ਰਿਹਾ। ਉਸ ਹੰਗਾਮੇ ਤੋਂ ਬਾਅਦ ਭਾਜਪਾ ਨੇ ਕਿਹਾ ਸੀ ਕਿ ਅਸੀਂ ਇਹਦੇ ਬਾਰੇ ਗੱਲ ਜਿਹੜੀ ਹੈ ਅਮਰੀਕੀ ਸਰਕਾਰ ਦੇ ਨਾਲ ਕਰਾਂਗੇ ਕਿ ਸਾਡੇ ਭਾਰਤੀਆਂ ਨੂੰ ਇਸ ਤਰੀਕੇ ਦੇ ਨਾਲ ਡਿਪੋਰਟ ਨਾ ਕੀਤਾ ਜਾਵੇ। ਤੁਸੀਂ ਡਿਪੋਰਟ ਕਰੋ ਪਰ ਬੇੜੀਆਂ ਬੰਨ੍ਹ ਕੇ ਉਹਨਾਂ ਨੂੰ ਅੱਤਵਾਦੀਆਂ ਦੇ ਵਾਂਗੂ ਸਾਡੇ ਦੇਸ਼ ਦੇ ਵਿੱਚ ਨਾ ਛੱਡ ਕੇ ਜਾਓ। ਸੋ ਇਹਦੇ ਉੱਤੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਅਮਰੀਕਾ ਦੀ ਜੇਕਰ ਗੱਲ ਕਰੀਏ ਤੇ ਅਮਰੀਕਾ ਦੇ ਵੱਲੋਂ ਅਠਾਰਾਂ ਹਜ਼ਾਰ ਗੈਰ ਕਾਨੂੰਨੀ ਜਿਹੜੇ ਭਾਰਤੀ ਪ੍ਰਵਾਸੀ ਨੇ ਉਹ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਨੂੰ ਉਹਨਾਂ ਨੇ ਨਿਸ਼ਾਨਦੇਹੀ ਹੋ ਚੁੱਕੀ ਹੈ, ਉਹਨਾਂ ਨੂੰ ਭਾਰਤ ਡਿਪੋਰਟ ਕੀਤਾ ਜਾਣਾ ਹੈ। ਪਰ ਹੁਣ ਕੋਸ਼ਿਸ਼ ਇਹ ਰਹੇਗੀ ਕਿ ਸਿਰਫ ਇੱਕ ਸੌ ਚਾਰ ਹੀ ਅਜੇ ਭਾਰਤੀ ਜਿਹੜੇ ਪਹਿਲੇ ਜਹਾਜ਼ ਦੇ ਵਿੱਚ ਭਾਰਤ ਪਹੁੰਚੇ ਸੀ, ਬਾਕੀ ਜਿਹੜੇ ਆਉਣ ਵਾਲੇ ਭਾਰਤੀ ਨੇ ਉਹਨਾਂ ਦੇ ਨਾਲ ਇਸ ਤਰੀਕੇ ਦਾ ਵਿਵਹਾਰ ਨਾ ਕੀਤਾ ਜਾਏ, ਕਿਉਂਕਿ ਨਹੀਂ ਤਾਂ ਫਿਰ ਕੇਂਦਰ ਸਰਕਾਰ ਭਾਰਤ ਸਰਕਾਰ ਦੇ ਉੱਪਰ ਇਹਦਾ ਜਿਹੜਾ ਬੋਝ ਹੈ ਉਹ ਵਧੇਗਾ ਔਰ ਵਿਰੋਧੀ ਧਿਰ ਦੇ ਵੱਲੋਂ ਇਹਦੇ ਤੇ ਨਿਸ਼ਾਨੇ ਸਾਧੇ ਜਾਣਗੇ। ਔਰ ਇਸ ਵਿਚਕਾਰ ਹੁਣ ਜਹਾਜ਼ ਦੀ ਖਬਰ ਨੇ ਸਿਆਸਤ ਪੰਜਾਬ ਦੀ, ਦੇਸ਼ ਦੀ ਹੋਰ ਭਖਾ ਕੇ ਰੱਖ ਦਿੱਤੀ ਹੈ। ਅੱਜ ਸੁਪਰੀਮ ਕੋਰਟ ਦੇ ਵਿੱਚ ਇੱਕ ਸੁਣਵਾਈ ਹੋਈ ਫ੍ਰੀ ਬੀਜ਼ ਨੂੰ ਲੈ ਕੇ। ਫ੍ਰੀ ਬੀਜ਼ ਦਰਅਸਲ ਤੁਸੀਂ ਭਾਰਤ ਦੇ ਵਿੱਚ ਦੇਖਿਆ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਕੋਵਿਡ ਦਾ ਦੌਰ ਆਇਆ, ਉਸ ਟਾਈਮ ਦੇ ਉੱਤੇ ਭਾਰਤ ਸਰਕਾਰ ਦੇ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਕਿ ਲੋਕਾਂ ਨੂੰ ਫ੍ਰੀ ਰਾਸ਼ਨ ਦਿੱਤਾ ਜਾਏਗਾ ਔਰ ਭਾਰਤ ਸਰਕਾਰ ਦੇ ਵੱਲੋਂ ਇਹ ਕਿਹਾ ਵੀ ਜਾਂਦਾ ਰਿਹਾ ਹੈ ਕਿ ਅਸੀਂ ਪੂਰੇ ਦੇਸ਼ ਦੇ ਵਿੱਚ ਅੱਸੀ ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦੇ ਰਹੇ ਹਾਂ। ਉਸ ਦੇ ਨਾਲ ਹੀ ਬਹੁਤ ਸਾਰੀਆਂ ਜਦੋਂ ਇਲੈਕਸ਼ਨਸ ਆਉਂਦੀਆਂ ਨੇ, ਉਸ ਟਾਈਮ ਦੇ ਉੱਤੇ ਫ੍ਰੀ ਦੀਆਂ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਦੇਣ ਦਾ ਜ਼ਿਕਰ ਕੀਤਾ ਜਾਂਦਾ, ਚਾਹੇ ਤਿੰਨ ਸੌ ਯੂਨਿਟ ਫ੍ਰੀ ਹੋਣ, ਚਾਹੇ ਤੁਸੀਂ ਕਹੋ ਕਿ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਣੇ ਹੋਣ, ਇਹ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਅੱਜ ਕੱਲ੍ਹ ਸਾਰੇ ਸੂਬਿਆਂ ਦੇ ਵਿੱਚ ਐਸੇ ਪ੍ਰਲੋਭਨ ਜਿਹੜੇ ਦਿੱਤੇ ਜਾ ਰਹੇ ਨੇ। ਉਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਵੀ ਕਈ ਵਾਰੀ ਪਟੀਸ਼ਨਾਂ ਪਹੁੰਚੀਆਂ ਕਿ ਇਹਦੇ ਉੱਤੇ ਚਰਚਾ ਹੋਣੀ ਚਾਹੀਦੀ ਹੈ, ਲੋਕਾਂ ਨੂੰ ਐਸਾ ਨਹੀਂ ਕਰ ਫ੍ਰੀ ਦੀਆਂ ਚੀਜ਼ਾਂ ਨਹੀਂ ਦੇਣੀਆਂ ਚਾਹੀਦੀਆਂ। ਸੁਪਰੀਮ ਕੋਰਟ ਨੇ ਬੁੱਧਵਾਰ ਨੂੰ ਇਹਦੇ ਤੇ ਸੁਣਵਾਈ ਹੋਈ ਸੁਪਰੀਮ ਕੋਰਟ ਦੇ ਵਿੱਚ ਔਰ ਸੁਪਰੀਮ ਕੋਰਟ ਨੇ ਸਿੱਧੇ ਤੌਰ ਦੇ ਉੱਤੇ ਇਸ ਗੱਲ ਨੂੰ ਗਲਤ ਠਹਿਰਾਇਆ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਜਿਹੜੀਆਂ ਫ੍ਰੀ ਦੀਆਂ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ ਉਹ ਬਿਲਕੁਲ ਗਲਤ ਹੈ। ਉਸ ਦੇ ਨਾਲ ਕੀ ਹੈ ਕਿ ਲੋਕਾਂ ਨੂੰ ਪਤਾ ਸਾਡੇ ਪਾਣੀ ਦਾ ਬਿੱਲ ਫ੍ਰੀ ਆ ਰਿਹਾ, ਸਾਡੇ ਬਿਜਲੀ ਦਾ ਬਿੱਲ ਨਹੀਂ ਆਏਗਾ, ਰਾਸ਼ਨ ਸਾਨੂੰ ਫ੍ਰੀ ਮਿਲ ਰਿਹਾ, ਮਹਿਲਾਵਾਂ ਦੇ ਖਾਤਿਆਂ 'ਚ ਕਈ ਸੂਬਿਆਂ ਦੇ ਵਿੱਚ ਪੈਸੇ ਵੀ ਪਾਏ ਜਾ ਰਹੇ ਨੇ। ਮਤਲਬ ਕਿ ਲੋਕ ਉਸ ਦੇ ਨਾਲ, ਪੰਜਾਬੀ ਦੇ ਵਿੱਚ ਜੇਕਰ ਕਹੀਏ ਤਾਂ ਲੋਕਾਂ ਦੇ ਵਿੱਚ ਹੱਡ ਹਰਾਮੀ ਇਸ ਨੂੰ ਲੈ ਕੇ ਵੱਧ ਰਹੀ ਹੈ। ਲੋਕ ਕੰਮ ਨਹੀਂ ਕਰ ਰਹੇ, ਲੋਕ ਜਿਹੜੀਆਂ ਫ੍ਰੀ ਦੀਆਂ ਯੋਜਨਾਵਾਂ ਸਰਕਾਰਾਂ ਦੇ ਵੱਲੋਂ ਚਲਾਈਆਂ ਜਾਂਦੀਆਂ ਨੇ ਉਹਨਾਂ ਦੇ ਫਾਰਮ ਭਰਨ ਦੇ ਵਿੱਚ ਜ਼ਿਆਦਾ ਮਸ਼ਰੂਫ ਨਜ਼ਰ ਆਉਂਦੇ ਨੇ। ਸੋ ਸੁਪਰੀਮ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਮੁਫਤ ਦਾ ਰਾਸ਼ਨ ਦੇਣਾ, ਮੁਫਤ ਦੇ ਪੈਸੇ ਦੇਣਾ ਇਹ ਬਿਲਕੁਲ ਗਲਤ ਹੈ। ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਨੇ ਕਿਹਾ ਕੇਂਦਰ ਸਰਕਾਰ ਨੂੰ, ਕਹਿੰਦੇ ਕਿ ਅਸੀਂ ਤੁਹਾਡੀ ਪਰੇਸ਼ਾਨੀ ਸਮਝਦੇ ਹਾਂ ਔਰ ਤੁਹਾਡੇ ਕੰਮ ਦੀ ਅਸੀਂ ਸਰਾਹਨਾ ਵੀ ਕਰਦੇ ਹਾਂ ਕਿ ਤੁਸੀਂ ਲੋਕਾਂ ਨੂੰ ਉਹਨਾਂ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਮੁਹੱਈਆ ਕਰਵਾ ਰਹੇ ਹੋ, ਪਰ ਉਹਨਾਂ ਨੇ ਕਿਹਾ ਕਿ ਇਹ ਚੰਗੀ ਗੱਲ ਨਹੀਂ ਹੈ। ਕਦੋਂ ਤੱਕ ਲੋਕਾਂ ਨੂੰ ਫ੍ਰੀ ਦੀਆਂ ਚੀਜ਼ਾਂ ਦੇ ਉੱਤੇ ਲਾਇਆ ਜਾਏਗਾ? ਲੋਕਾਂ ਦੇ ਲਈ ਨਵੇਂ ਰੁਜ਼ਗਾਰ ਪੈਦਾ ਕੀਤੇ ਜਾਣ।
ਔਰ ਸੁਪਰੀਮ ਕੋਰਟ ਦੇ ਵਿੱਚ ਅਗਲੇ ਛੇ ਹਫ਼ਤਿਆਂ ਦੇ ਵਿੱਚ ਵਿੱਚ ਇਹਦਾ ਜਵਾਬ ਵੀ ਦਾਇਰ ਕੀਤਾ ਜਾਵੇ ਕਿ ਲੋਕਾਂ ਨੂੰ ਗਰੀਬੀ ਰੇਖਾ ਤੋਂ ਬਾਹਰ ਕੱਢਣ ਦੇ ਲਈ ਸਰਕਾਰ ਦੇ ਵੱਲੋਂ ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਨਾ ਕਿ ਸਾਨੂੰ ਇਹ ਦੱਸਿਆ ਜਾਵੇ ਕਿ ਕਿੰਨੇ ਕਰੋੜ ਲੋਕਾਂ ਨੂੰ ਫ੍ਰੀ ਦਾ ਸਮਾਨ ਦਿੱਤਾ ਜਾ ਰਿਹਾ, ਜਾਂ ਫਿਰ ਜਿਹੜੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਇਹ ਸਮਾਨ ਦੇਣ ਦੇ ਪ੍ਰਲੋਭਨ ਦਿੱਤੇ ਜਾਂਦੇ ਨੇ, ਉਹਨਾਂ ਦੇ ਉੱਪਰ ਵੀ ਸਖਤ ਟਿੱਪਣੀਆਂ ਕੀਤੀਆਂ ਨੇ ਕਿ ਲੋਕਾਂ ਨੂੰ ਇਸ ਤਰੀਕੇ ਦਾ ਸਮਾਨ ਦੇਣਾ ਬਿਲਕੁਲ ਗਲਤ ਹੈ ਔਰ ਸਰਕਾਰ, ਕੇਂਦਰ ਸਰਕਾਰ ਇਹ ਜਵਾਬ ਦੇਵੇ ਅਗਲੇ ਛੇ ਹਫ਼ਤਿਆਂ ਦੇ ਵਿੱਚ ਕਿ ਸੁਪਰੀਮ ਕੋਰਟ ਦੇ ਵਿੱਚ ਕਿ ਕੇਂਦਰ ਸਰਕਾਰ ਅਗਲੇ ਕਿੰਨੇ ਮਹੀਨੇ, ਕਿੰਨੇ ਸਾਲ ਹੋਰ ਰਾਸ਼ਨ ਫ੍ਰੀ ਵੰਡੇਗੀ ਔਰ ਕਦੋਂ ਤੱਕ ਇਹਨਾਂ ਲੋਕਾਂ ਨੂੰ ਗਰੀਬੀ ਰੇਖਾ ਤੋਂ ਬਾਹਰ ਕੱਢਿਆ ਜਾਏਗਾ, ਤਾਂ ਕਿ ਉਹ ਆਤਮ ਨਿਰਭਰ ਹੋ ਕੇ ਆਪਣੇ ਤੌਰ ਦੇ ਉੱਤੇ ਉਹਨਾਂ ਨੂੰ ਰੁਜ਼ਗਾਰ ਦਿੱਤੇ ਜਾਣ, ਉਸ ਉਸ ਰੁਜ਼ਗਾਰ ਤੋਂ ਪੈਸਾ ਕਮਾ ਕੇ ਉਹ ਆਪਦੇ ਘਰ ਚਲਾ ਸਕਣ, ਨਾ ਕਿ ਮੁਫਤ ਦੀਆਂ ਚੀਜ਼ਾਂ ਤੋਂ। ਸੋ ਸੁਪਰੀਮ ਕੋਰਟ ਦੇ ਵਿੱਚ ਅੱਜ ਸਖਤ ਟਿੱਪਣੀਆਂ ਹੋਈਆਂ। ਇਸ ਦੇ ਵਿੱਚ ਹੁਣ ਆਉਣ ਵਾਲੇ ਟਾਈਮ 'ਚ ਦੇਖਣਾ ਹੋਏਗਾ ਕਿ ਕੇਂਦਰ ਸਰਕਾਰ ਦੇ ਵੱਲੋਂ ਕੀ ਅਪੀਲ, ਕੀ ਦਲੀਲ ਕੀਤੀ ਜਾਂਦੀ ਹੈ ਔਰ ਇਹਦੇ ਉੱਪਰ ਕੀ ਪੁਖਤਾ ਜਿਹੜੀ ਹੈ ਜਾਣਕਾਰੀ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਜਾਏਗੀ ਔਰ ਇਹਦੇ ਉੱਤੇ ਕੀ ਕੰਮ ਕੀਤਾ ਜਾਂਦਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਅੱਜ ਕਿਸਾਨਾਂ ਦੇ ਵੱਲੋਂ ਇੱਕ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਗਈ, ਜਿਹਦੇ ਵਿੱਚ ਮਜ਼ਦੂਰ ਕਮੇਟੀ ਦੇ ਪ੍ਰਧਾਨ ਸਰਵਣ ਸਿੰਘ ਪੰਧੇਰ ਪਹੁੰਚੇ ਔਰ ਉਸ ਦੇ ਨਾਲ ਹੀ ਐਸਕੇਐਮ ਸਿਆਸੀ ਜਿਹੜੀ ਹੈ, ਐਸਕੇਐਮ ਭਾਰਤ ਜਿਹੜੀ ਹੈ ਉਹ ਪੂਰੀ ਪਹੁੰਚੀ ਔਰ ਉਹਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਬੈਠਕ ਕੀਤੀ ਗਈ। ਔਰ ਉਸ ਦੇ ਨਾਲ ਹੀ ਜੇਕਰ ਦੋਵੇਂ ਮੋਰਚਿਆਂ ਦੀ ਗੱਲ ਕਰੀਏ ਜਿਨ੍ਹਾਂ ਦੇ ਵੱਲੋਂ ਕਿਸਾਨ ਅੰਦੋਲਨ ਚਲਾਇਆ ਜਾ ਰਿਹਾ, ਚਾਹੇ ਖਨੌਰੀ ਬਾਰਡਰ ਤੇ JagjitSinghDallewal ਹੋਣ ਜਾਂ ਫਿਰ ਸ਼ੰਭੂ ਮੋਰਚੇ ਦੇ ਉੱਤੇ ਬੈਠੇ ਸਰਵਣ ਸਿੰਘ ਪੰਧੇਰ ਹੋਣ। ਸੋ ਦੋ ਅੱਜ ਖਬਰਾਂ ਕਿਸਾਨਾਂ ਦੇ ਨਾਲ ਜੁੜੀਆਂ ਹੋਈਆਂ ਅਹਿਮ ਰਹੀਆਂ ਨੇ, ਇੱਕ ਚੰਡੀਗੜ੍ਹ ਦੀ ਬੈਠਕ ਔਰ ਦੂਸਰੀ ਜਿਹੜੀ ਇਹਨਾਂ ਦੋਵੇਂ ਮੋਰਚਿਆਂ ਦੇ ਵੱਲੋਂ ਮਹਾਪੰਚਾਇਤਾਂ ਸੱਦਣ ਦੀ ਗੱਲ ਕੀਤੀ ਗਈ ਸੀ। ਬੀਤੇ ਕੱਲ੍ਹ ਗਿਆਰਾਂ ਫਰਵਰੀ ਨੂੰ ਰਾਜਸਥਾਨ ਦੇ ਬਾਰਡਰ ਰਤਨਪੁਰਾ ਦੇ ਵਿੱਚ ਇੱਕ ਮਹਾਪੰਚਾਇਤ ਹੋਈ ਔਰ ਅੱਜ ਇੱਕ ਮਹਾਪੰਚਾਇਤ ਜਿਹੜੀ ਹੈ ਖਨੌਰੀ ਬਾਰਡਰ ਤੇ ਹੋਈ ਔਰ ਭਲਕੇ ਇੱਕ ਹੋਰ ਮਹਾਪੰਚਾਇਤ ਹੋਏਗੀ ਸ਼ੰਭੂ ਮੋਰਚੇ ਦੇ ਉੱਪਰ। ਸੋ ਅੱਜ ਬਾਰਾਂ ਤਰੀਕ ਨੂੰ ਜਿਹੜੀ ਖਨੌਰੀ ਬਾਰਡਰ ਦੇ ਉੱਪਰ ਮਹਾਪੰਚਾਇਤ ਹੋਈ, ਉਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਔਰ ਉਹਨਾਂ ਦੇ ਵੱਲੋਂ ਪਿਛਲੇ ਅੱਸੀ ਦਿਨਾਂ ਤੋਂ, ਉਨਾਸੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ JagjitSinghDallewal ਨੇ ਸੁਨੇਹਾ ਦੇਣਾ ਸੀ, ਉਹਨਾਂ ਦੇ ਨਾਲ ਗੱਲਬਾਤ ਕਰਨੀ ਸੀ, ਗੱਲਬਾਤ ਕੀਤੀ। ਇਸ ਦੇ ਵਿੱਚ ਉਹਨਾਂ ਨੇ ਕਈ ਮੁੱਦੇ ਚੱਕੇ। ਹਾਲਾਂਕਿ ਇਸ ਮੀਟਿੰਗ ਦੇ ਵਿੱਚੋਂ ਕਿਸਾਨ ਆਗੂ ਚੰਡੀਗੜ੍ਹ ਵਾਲੀ ਬੈਠਕ ਦੇ ਵਿੱਚ ਨਹੀਂ ਗਏ ਉਹਨਾਂ ਦੇ ਵੱਲੋਂ, ਕਿਉਂਕਿ ਇੱਧਰ ਸ਼ਮੂਲੀਅਤ ਸੀ, ਇਸ ਕਰਕੇ ਉਹ ਚੰਡੀਗੜ੍ਹ ਵਾਲੀ ਬੈਠਕ ਦੇ ਵਿੱਚ ਨਹੀਂ ਜਾ ਸਕੇ। ਇਸ ਬੈਠਕ ਦੇ, ਇਸ ਮਹਾਪੰਚਾਇਤ ਦੇ ਵਿੱਚ ਕੀ ਕੁਝ ਖਾਸ ਰਿਹਾ? ਸਭ ਤੋਂ ਪਹਿਲਾਂ JagjitSinghDallewal ਉਹਨਾਂ ਨੇ ਸੰਬੋਧਨ ਕਰਦਿਆਂ ਬੜੀ ਹਾਲਤ ਉਹਨਾਂ ਦੀ ਨਾਜ਼ੁਕ ਨਜ਼ਰ ਆ ਰਹੀ ਸੀ, ਜਦੋਂ ਉਹ ਉਸੇ ਕਮਰੇ ਦੇ ਵਿੱਚ, ਜਿਹੜੇ ਕਮਰੇ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ, ਉੱਥੋਂ ਹੀ ਉਹ ਲਾਈਵ ਹੋਏ। ਜੋ ਜਿਹੜੀ ਬਾਹਰ ਲੋਕ ਬੈਠੇ ਸੀ, ਕਿਸਾਨ ਬੈਠੇ ਸੀ, ਉਹਨਾਂ ਨੂੰ ਸਕਰੀਨ ਦੇ ਰਾਹੀਂ ਉਹਨਾਂ ਦਾ ਭਾਸ਼ਣ ਜਿਹੜਾ ਸੁਣਾਇਆ ਗਿਆ, ਦੇਖਿਆ ਉਹਨਾਂ ਨੇ। ਇਸ ਦੇ ਵਿੱਚ ਉਹਨਾਂ ਨੇ ਇੱਕ ਸੌ ਚਾਰ ਭਾਰਤੀਆਂ ਨੂੰ ਜਿਹੜਾ ਡਿਪੋਰਟ ਕੀਤਾ ਹੈ, ਉਹੀ ਜਿਹੜਾ ਅਸੀਂ ਜ਼ਿਕਰ ਕੀਤਾ ਸੀ ਕਿ ਬੇੜੀਆਂ ਬੰਨ੍ਹ ਕੇ ਉਹਨਾਂ ਦੇ ਹੱਥਾਂ ਪੈਰਾਂ ਦੇ ਵਿੱਚ, ਉਹਦੇ ਤੇ ਉਹਨਾਂ ਨੇ ਹਮਦਰਦੀ ਵਿਅਕਤ ਕੀਤੀ ਹੈ ਕਿ ਕੇਂਦਰ ਤੇ ਰਾਜ ਸਰਕਾਰ ਦਾ ਇਹ ਫੇਲੀਅਰ ਹੈ, ਸਾਡੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਨਹੀਂ ਲਿਆਇਆ ਜਾਣਾ ਚਾਹੀਦਾ ਸੀ।
ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਭਾਰਤ ਦੇ ਵਿੱਚ ਖੇਤੀ ਧੰਦਾ ਜਿਹੜਾ ਉਹ ਦਿਨ ਬ ਦਿਨ ਮੰਦਾ ਹੁੰਦਾ ਜਾ ਰਿਹਾ, ਰੁਜ਼ਗਾਰ ਦੇ ਸਾਧਨ ਪੈਦਾ ਨਹੀਂ ਕੀਤੇ ਜਾ ਰਹੇ। ਇਸ ਦੇ ਲਈ ਸਰਕਾਰਾਂ ਨੂੰ ਉਹਨਾਂ ਨੇ ਤਾੜਨਾ ਕੀਤੀ ਔਰ ਕਿਹਾ ਕਿ ਕਿਸਾਨਾਂ ਨੂੰ ਲਾਮਬੰਦ ਹੋਣਾ ਪਏਗਾ ਜੇਕਰ ਅਸੀਂ ਐਮਐਸਪੀ ਦੇ ਮੁੱਦੇ ਨੂੰ ਔਰ ਜਿਹੜੀਆਂ ਸਾਡੀਆਂ ਤੇਰਾਂ ਗਰੰਟੀਆਂ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਉਹਨਾਂ ਨੂੰ ਜੇਕਰ ਪੂਰਾ ਕਰਵਾਉਣਾ ਤੇ ਉਹਦੇ ਲਈ ਸਭ ਤੋਂ ਪਹਿਲਾਂ ਸਾਨੂੰ ਕਿਸਾਨਾਂ ਨੂੰ ਲਾਮਬੰਦ ਹੋਣਾ ਪਏਗਾ ਔਰ ਕਿਸਾਨਾਂ ਦੀ ਏਕਤਾ ਇਹਦੇ ਵਿੱਚ ਬੜੀ ਮਹੱਤਵਪੂਰਨ ਹੈ। ਇਹ ਅੱਜ ਮਹਾਪੰਚਾਇਤ ਦੇ ਵਿੱਚ ਵੱਡੀਆਂ ਗੱਲਾਂ ਰਹੀਆਂ। ਔਰ ਦੂਸਰੇ ਪਾਸੇ ਜਿਹੜੀ ਚੰਡੀਗੜ੍ਹ ਦੇ ਵਿੱਚ ਬੈਠਕ ਹੋਈ ਉਸ ਦੇ ਵਿੱਚ ਤਿੰਨੇ ਫੋਰਮਾਂ ਨੇ ਇਕੱਠੇ ਪਹੁੰਚਣਾ ਸੀ। ਇੱਕ ਤੇ ਐਸਕੇਐਮ ਭਾਰਤ, ਐਸਕੇਐਮ ਗੈਰ ਸਿਆਸੀ ਜਿਹਦੇ ਵੱਲੋਂ ਖਨੌਰੀ ਬਾਰਡਰ ਦੇ ਉੱਤੇ ਅੱਜ ਮਹਾਪੰਚਾਇਤ ਕੀਤੀ ਗਈ ਔਰ ਸ਼ੰਭੂ ਮੋਰਚੇ ਵਾਲੇ ਪੰਧੇਰ ਹੁਣਾਂ ਦੇ ਅਗਵਾਈ ਦੇ ਵਿੱਚ ਜਿਹੜਾ ਸ਼ੰਭੂ ਮੋਰਚਾ ਚੱਲ ਰਿਹਾ। ਤਿੰਨੇ ਤਿੰਨੇ ਫੋਰਮਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਇਕੱਠਾ ਹੋਣਾ ਸੀ, ਪਰ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਹੋਣ ਕਰਕੇ ਖਨੌਰੀ ਬਾਰਡਰ ਤੋਂ ਕੋਈ ਵੀ ਆਗੂ ਜਿਹੜਾ ਇਸ ਬੈਠਕ ਦੇ ਵਿੱਚ ਇਕੱਠੇ ਨਹੀਂ ਹੋ ਸਕਿਆ। ਸੋ ਮੀਡੀਆ ਅਦਾਰਿਆਂ ਦੇ ਵੱਲੋਂ ਇਹ ਵੀ ਗੱਲ ਚੱਕੀ ਗਈ ਕਿ ਕੀ ਖਨੌਰੀ ਬਾਰਡਰ ਦੇ ਵੱਲੋਂ ਇਸ ਬੈਠਕ ਦਾ ਸਮਰਥਨ ਨਹੀਂ ਕੀਤਾ ਜਾ ਰਿਹਾ। ਉਹਦਾ ਜਵਾਬ ਜਿਹੜਾ ਕਿਸਾਨਾਂ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਤੇ ਉਸ ਦੇ ਵਿੱਚ ਦਿੱਤਾ, ਉਹਨਾਂ ਨੇ ਕਿਹਾ ਕਿ ਸਾਡੀ ਬੈਠਕ ਬੜੇ ਸੁਖਾਵੇਂ ਢੰਗ ਦੇ ਵਿੱਚ ਹੋਈ ਹੈ ਔਰ ਇਸ ਬੈਠਕ ਦੇ ਵਿੱਚ ਕਿਸਾਨ ਹੋਰ ਅੱਗੇ ਤੱਕ ਬਹੁਤ ਵਧੇ ਨੇ। ਇਹ ਤੀਸਰੇ ਗੇੜ ਦੀ ਬੈਠਕ ਜਿਹੜੀ ਹੈ ਕਿਸਾਨਾਂ ਦੇ ਵਿੱਚ ਹੋਈ ਹੈ ਔਰ ਉਹਨਾਂ ਨੇ ਕਿਹਾ ਕਿ ਇੱਕ ਬੈਠਕ ਹਾਲੇ ਹੋਰ ਹੋਏਗੀ, ਉਸ ਬੈਠਕ ਦੇ ਵਿੱਚ ਉਮੀਦ ਹੈ ਕਿ ਸਾਡੀਆਂ ਜਿਹੜੀਆਂ ਸਾਰੀਆਂ ਆਪਸ ਦੇ ਵਿੱਚ ਜੋ ਅਸੀਂ ਗੱਲਾਂ ਬਾਤਾਂ ਕਰਨੀਆਂ ਨੇ ਉਹ ਅਸੀਂ ਕਾਫੀ ਨੇੜੇ ਪਹੁੰਚ ਗਏ ਔਰ ਇੱਕ ਬੈਠਕ ਹੋਰ ਲੱਗੇਗੀ। ਜਾਣੀ ਕਿ ਅਸੀਂ ਇਸੇ ਕਰਕੇ ਕਹਿ ਰਹੇ ਸੀ ਕਿ ਕਿਸਾਨਾਂ ਦੀ ਏਕਤਾ ਨੂੰ ਅਜੇ ਇੱਕ ਮੀਟਿੰਗ ਦੀ ਹੋਰ ਲੋੜ ਹੈ। ਅੱਜ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੁਖਾਵਾਂ ਮਾਹੌਲ ਬਣਿਆ ਔਰ ਕੇਂਦਰ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਖਾਸ ਕਰਕੇ ਕਿਸਾਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਕਿ ਖੇਤੀ ਨੀਤੀ ਖਰੜਾ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਜਾਰੀ ਕੀਤਾ ਗਿਆ ਹੈ, ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉੱਥੇ ਵਿਧਾਨ ਸਭਾ ਦੇ ਵਿੱਚ ਇਸ ਨੂੰ ਰੱਦ ਕੀਤਾ ਜਾਵੇ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਸਰਕਾਰ ਆਪ ਦਾ ਸਟੈਂਡ ਇਹਦੇ ਉੱਤੇ ਸਪਸ਼ਟ ਕਰੇ। ਕਿਸਾਨਾਂ ਨੇ ਕਿਹਾ। ਦੂਸਰੇ ਪਾਸੇ ਇਸ ਦੇ ਇਸ ਬੈਠਕ ਦੇ ਵਿੱਚ ਕਿਸਾਨਾਂ ਦੀ ਏਕਤਾ ਜਿਹੜੀ ਆ ਉਹ ਹੋਰ ਵੱਧ ਗਈ ਆ ਔਰ ਅਗਲੀ ਮੀਟਿੰਗ ਹੋਏਗੀ, ਉਸ ਮੀਟਿੰਗ ਦੇ ਵਿੱਚ ਏਕਤਾ ਹੋਰ ਵਧਣ ਦੀ ਉਮੀਦ ਹੈ। ਇੱਕ ਪਾਸੇ ਕਿਸਾਨ ਆਗੂ ਜਿਹੜੇ ਨੇ ਉਹਨਾਂ ਨੂੰ ਅੱਸੀ ਦਿਨ ਮਰਨ ਵਰਤ ਤੇ ਬੈਠਿਆਂ ਨੂੰ ਹੋ ਗਏ, ਪਰ ਕਿਸਾਨਾਂ ਦੀ ਅੱਸੀ ਦਿਨਾਂ ਬਾਅਦ ਵੀ ਜੇਕਰ ਕੇਂਦਰ ਸਰਕਾਰ ਦੇ ਨਾਲ ਅਜੇ ਤੱਕ ਗੱਲਬਾਤ ਦਾ ਦੌਰ ਸ਼ੁਰੂ ਨਹੀਂ ਹੋਇਆ ਤੇ ਕਿਸਾਨਾਂ ਦੀ ਏਕਤਾ ਵੀ ਅਜੇ ਨੇਪਰੇ ਨਹੀਂ ਚੜ੍ਹੀ ਹੈ। ਔਰ ਇੱਕ ਬੈਠਕ ਹਲੇ ਕਿਸਾਨਾਂ ਦੇ ਵੱਲੋਂ ਹੋਰ ਦੱਸੀ ਜਾ ਰਹੀ ਹੈ ਕਿ ਕੀਤੀ ਜਾਏਗੀ, ਉਹਦਾ ਸਮਾਂ ਨਹੀਂ ਤੈਅ ਕੀਤਾ ਗਿਆ ਵੀ ਉਹ ਬੈਠਕ ਅਗਲੀ ਕਦੋਂ ਹੋਏਗੀ, ਉਹਦਾ ਉਹਨਾਂ ਨੇ ਕਿਹਾ ਕਿ ਸਮਾਂ ਨਿਰਧਾਰਤ ਕਰਾਂਗੇ। ਦੂਸਰੇ ਪਾਸੇ ਦੱਸ ਦਈਏ ਕਿ ਕਿਸਾਨ ਆਗੂਆਂ ਦੇ ਵੱਲੋਂ ਅੱਜ ਬੈਠਕਾਂ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਕੱਲ੍ਹ ਨੂੰ ਫਿਰ ਤੋਂ ਸ਼ੰਭੂ ਮੋਰਚੇ ਦੇ ਉੱਤੇ ਮਹਾਪੰਚਾਇਤ ਹੋਏਗੀ, ਅੱਜ ਖਨੌਰੀ ਮੋਰਚੇ ਤੇ ਹੋ ਗਈ। ਔਰ ਯਾਦ ਰਹੇ ਕਿ ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਦੇ ਨਾਲ ਬੈਠਕ ਹੋਏਗੀ ਚੰਡੀਗੜ੍ਹ ਦੇ ਵਿੱਚ, ਅਹਿਮ ਬੈਠਕ ਹੈ। ਇਸ ਬੈਠਕ ਦੇ ਉੱਪਰ ਪੂਰੇ ਪੰਜਾਬ ਦੀਆਂ, ਪੂਰੇ ਕਿਸਾਨਾਂ ਦੀਆਂ, ਕਿਸਾਨ ਜਥੇਬੰਦੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਇਸ ਬੈਠਕ ਦੇ ਵਿੱਚ ਕੀ ਕੁਝ ਖਾਸ ਰਹੇਗਾ, ਕਿਉਂਕਿ ਉਮੀਦ ਹੈ ਕਿ ਤੇਰਾਂ ਦੀਆਂ ਤੇਰਾਂ ਗਰੰਟੀਆਂ ਜਿਹੜੀਆਂ ਕੇਂਦਰ ਸਰਕਾਰ ਦੇ ਸਾਹਮਣੇ ਇੱਕ ਸਾਲ ਪਹਿਲਾਂ ਜਦੋਂ ਪਿਛਲੇ ਦੋ ਹਜ਼ਾਰ ਚੌਵੀ ਫਰਵਰੀ ਦੇ ਵਿੱਚ ਇਹ ਬੈਠਕ ਹੋਈ ਸੀ, ਉਸ ਤੋਂ ਬਾਅਦ ਕਿਸਾਨਾਂ ਦੀ ਔਰ ਕੇਂਦਰ ਦੀ ਕੋਈ ਆਪਸ ਦੇ ਵਿੱਚ ਬੈਠਕ ਨਹੀਂ ਹੋਈ। ਇੱਕ ਸਾਲ ਬਾਅਦ ਹੋਣ ਵਾਲੀ ਬੈਠਕ ਜਿਹੜੀ ਚੌਦਾਂ ਫਰਵਰੀ ਨੂੰ ਹੋਏਗੀ, ਉਸ ਬੈਠਕ ਦੇ ਵਿੱਚ ਕੀ ਕੁਝ ਖਾਸ ਰਹਿੰਦਾ ਹੈ। ਕਿਸਾਨਾਂ ਨੂੰ ਵੀ ਉਮੀਦ ਹੈ ਕਿ ਇਸ ਬੈਠਕ ਦੇ ਵਿੱਚ ਖਾਸ ਜ਼ਰੂਰ ਹੋ ਸਕਦਾ ਹੈ ਕੁਝ, ਪਰ ਇਹ ਉਮੀਦ ਨਹੀਂ ਹੈ ਕਿ ਜਿਹੜੀਆਂ ਤੇਰਾਂ ਦੀਆਂ ਤੇਰਾਂ ਗਰੰਟੀਆਂ ਕਿਸਾਨਾਂ ਦੇ ਵੱਲੋਂ ਮੰਗੀਆਂ ਜਾ ਰਹੀਆਂ ਨੇ ਉਹ ਉਹਦੇ ਤੇ ਕੋਈ ਫੈਸਲਾ ਆਏਗਾ। ਕਿਸਾਨਾਂ ਨੂੰ ਵੀ ਪਤਾ ਕਿ ਬੈਠਕ ਹੋਏਗੀ, ਅਗਲੀ ਬੈਠਕ ਦਾ ਟਾਈਮ ਪਏਗਾ, ਇਸ ਬੈਠਕ ਦੇ ਵਿੱਚ ਕੁਝ ਸਾਹਮਣੇ ਆਏਗਾ, ਅਗਲੀ ਬੈਠਕ ਦੇ ਵਿੱਚ ਕੁਝ ਆਏਗਾ, ਪਰ ਅਜੇ ਤੱਕ ਇਹ ਉਮੀਦ ਨਹੀਂ ਹੈ ਕਿ ਇਸ ਚੌਦਾਂ ਫਰਵਰੀ ਵਾਲੀ ਬੈਠਕ ਦੇ ਵਿੱਚ ਬਹੁਤ ਕੁਝ ਸਾਹਮਣੇ ਆ ਸਕਦਾ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਵਿਰੋਧ ਹੁਣ ਆਪਣੀਆਂ ਤੇਰਾਂ ਗਰੰਟੀਆਂ ਨੂੰ ਛੱਡ ਕੇ ਇਸ ਚੀਜ਼ ਦੇ ਉੱਤੇ ਕੀਤਾ ਜਾਏਗਾ ਕਿ ਖੇਤੀ ਨੀਤੀ ਖਰੜਾ ਜਿਹੜਾ ਹੈ, ਜਿਹੜੇ ਤਿੰਨ ਖੇਤੀ ਕਾਨੂੰਨ ਕੇਂਦਰ ਸਰਕਾਰ ਤੋਂ ਉਹ ਰੱਦ ਕਰਨ ਦੇ ਲਈ ਕਿਹਾ ਸੀ, ਉਹਨਾਂ ਦੇ ਵਿੱਚੋਂ ਇੱਕ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਖੇਤੀ ਨੀਤੀ ਖਰੜਾ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਘੁਮਾ ਕੇ ਉਸੇ ਉਸੇ ਕਾਨੂੰਨ ਨੂੰ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਉਹਦਾ ਵਿਰੋਧ ਕੀਤਾ ਜਾਏਗਾ ਕਿ ਉਸ ਨੂੰ ਰੱਦ ਕੀਤਾ ਜਾਏ, ਉਹ ਕਿਸਾਨ ਉਹਦੇ ਹੱਕ ਦੇ ਵਿੱਚ ਨਹੀਂ ਹੈ ਔਰ ਬਾਕੀ ਦੀ ਗੱਲ ਅੱਗੇ ਵਧੇਗੀ। ਹੁਣ ਅਹਿਮ ਦਿਨ ਹੈ ਕਿਸਾਨਾਂ ਦੇ ਲਈ ਗਿਆਰਾਂ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ। ਗਿਆਰਾਂ ਨੂੰ ਇੱਕ ਮਹਾਪੰਚਾਇਤ ਹੋਈ, ਬਾਰਾਂ ਨੂੰ ਅੱਜ ਇੱਕ ਮਹਾਪੰਚਾਇਤ ਹੋਈ, ਇੱਕ ਤੇਰਾਂ ਨੂੰ ਮਹਾਪੰਚਾਇਤ ਹੋਏਗੀ ਔਰ ਚੌਦਾਂ ਤਰੀਕ ਨੂੰ, ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਦੇ ਨਾਲ ਬੈਠਕ ਹੋਏਗੀ। ਉਸ ਬੈਠਕ ਦੇ ਵਿੱਚ ਕੀ ਕੁਝ ਸਾਹਮਣੇ ਆਂਦਾ ਉਹ ਦੇਖਣਾ ਹੋਏਗਾ, ਪਰ ਕਿਸਾਨ ਇਸ ਬੈਠਕ ਨੂੰ ਲੈ ਕੇ ਉਹਨਾਂ ਦੇ ਵਿੱਚ ਉਤਸ਼ਾਹ ਜ਼ਰੂਰ ਹੈ ਕਿ ਕੇਂਦਰ ਦੇ ਨਾਲ ਗੱਲਬਾਤ ਦਾ ਦੌਰ ਸ਼ੁਰੂ ਹੋਏਗਾ, ਪਰ ਕੋਈ ਹੱਲ ਨਿਕਲੇਗਾ ਐਸਾ ਕਿਸਾਨ ਨਹੀਂ ਮੰਨਦੇ ਔਰ ਨਾ ਹੀ ਇਹ ਅਨੁਮਾਨ ਲਗਾਇਆ ਜਾ ਸਕਦਾ ਕਿ ਇਸ ਬੈਠਕ ਦੇ ਵਿੱਚ ਕੁਝ ਸਾਹਮਣੇ ਆਏਗਾ। ਪਰ ਕਿਸਾਨ ਇਕਜੁੱਟ ਹੋ ਕੇ ਉਸ ਬੈਠਕ ਦੇ ਵਿੱਚ ਕਿੰਨੇ ਕੁ ਬੈਠਦੇ ਨੇ ਉਹ ਦੇਖਣਾ ਹੋਏਗਾ ਔਰ ਕਿਸਾਨਾਂ ਦੀ ਗੱਲ ਕਿੱਥੇ ਕੁ ਤੱਕ ਪਹੁੰਚਦੀ ਹੈ ਕੇਂਦਰ ਦੇ ਨਾਲ, ਉਹ ਚੌਦਾਂ ਫਰਵਰੀ ਵਾਲੀ ਬੈਠਕ ਜਿਹੜੀ ਹੈ ਉਹ ਤੈਅ ਕਰੇਗੀ ਔਰ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਫਿਰ ਅਗਲਾ ਅੰਦੋਲਨ ਦਾ ਕੀ ਰੂਪ ਇਖਤਿਆਰ ਕੀਤਾ ਜਾਂਦਾ ਹੈ, ਕਿਉਂਕਿ ਸਰਵਣ ਸਿੰਘ ਪੰਧੇਰ ਹੁਣਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਚੌਦਾਂ ਦੀ ਬੈਠਕ ਦੇ ਵਿੱਚ ਜੇ ਕੁਝ ਹੱਲ ਨਿਕਲਦਾ ਨਹੀਂ ਸਾਨੂੰ ਨਜ਼ਰ ਆਏਗਾ ਤੇ ਪੱਚੀ ਫਰਵਰੀ ਨੂੰ ਕਿਸਾਨਾਂ ਦਾ ਚੌਥਾ ਜਥਾ ਜਿਹੜਾ ਸ਼ੰਭੂ ਮੋਰਚੇ ਤੋਂ ਦਿੱਲੀ ਵੱਲ ਕੂਚ ਕਰੇਗਾ। ਸੋ ਹੁਣ ਦੇਖਣਾ ਹੋਏਗਾ ਕਿਸਾਨਾਂ ਦੀ ਆਉਣ ਵਾਲੇ ਟਾਈਮ ਦੇ ਵਿੱਚ ਕੀ ਰਣਨੀਤੀ ਰਹਿਣ ਵਾਲੀ ਹੈ। ਸੋ ਇਹ ਸੀ ਅੱਜ ਦੀਆਂ ਉਹ ਅਹਿਮ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।